ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਬੱਧੀਆਂ, ਬੱਲੇ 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 ਬੱਲੇ।
ਆਇਆ ਸੌਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸੌਣ ਦਾ ਮਹੀਨਾ ਮੁਟਿਆਰ।
ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ,
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਬੱਧੀਆਂ, ਬੱਲੇ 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 ਬੱਲੇ। ਕੰਨਾਂ ਦੇ ਵਿੱਚ ਪਿੱਪਲ ਬੱਧੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ। ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਪੰਭੂਕੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਭੂਕੇ ਵਾਂਗੂ ਮੱਚ ਅੜੀਏ।
ਲੱਗੀਆਂ ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ
ਤੀਆਂ ਜ਼ੋਰ ਲੱਗੀਆਂ।
ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਕੰਨਾਂ ਦੇ ਵਿੱਚ ਪਿੱਪਲ ਬੱਧੀਆਂ, ਬੱਲੇ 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 ਬੱਲੇ। ਕੰਨਾਂ ਦੇ ਵਿੱਚ ਪਿੱਪਲ ਬੱਧੀਆਂ, ਬਾਹੀਂ ਚੂੜਾ ਛਣਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ, ਵੇਖ ਸ਼ੌਕੀਨਾ
ਖੜਕੇ ਗਿੱਧਾ ਜੱਟੀਆਂ ਦਾ,
ਵੇਖ ਸ਼ੌਕੀਨਾ ਖੜਕੇ ਗਿੱਧਾ ਜੱਟੀਆਂ ਦਾ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਮੂਖੇ ਵਾਂਗੂ ਮੱਚ ਅੜੀਏ,
ਨੀ ਤੂੰ ਅੱਗ ਦੇ ਪੰਮੂਖੇ ਵਾਂਗੂ ਮੱਚ ਅੜੀਏ,
ਨੀ ਤੂੰ ਅੱਗ ਦੇ ਪੰਮੂਖੇ ਵਾਂਗੂ ਮੱਚ ਅੜੀਏ। ਸੌਣ ਮਹੀਨਾ ਵਰੇ ਮੇਘਲਾ, ਸੌਣ ਮਹੀਨਾ ਵਰੇ ਮੇਘਲਾ, ਲਸ਼ਕੇ ਜ਼ੋਰੋ ਜ਼ੋਰ, ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ,
ਇਹ ਦਿਨ ਤੀਆਂ ਦੇ ਆਏ,
ਪੀਂਘਾਂ ਲੈਣ ਹੁਲਾਰੇ ਜ਼ੋਰ, ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਨੀ ਸੰਤੋ ਬੰਤੋ
ਹੋਈਆਂ ਇਕੱਠੀਆਂ,
ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ।
ਗਿੱਧਾ ਪਾ ਰਹੀਆਂ,
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ,
ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਮਾਪਿਆਂ ਤੇਰੇ ਆਟ ਕਰ ਦਿੱਤਾ, ਮਾਪਿਆਂ ਤੇਰੇ ਆਟ ਕਰ ਦਿੱਤਾ, ਦੇ ਕੇ ਛੱਪੜ ਤੇ ਘਰ ਵੇ। ਰਾਤੀ ਡੱਡੂ ਡਰਾਉਂਦੇ ਜਵਾਕ ਡੁੱਬਣ ਦਾ ਡਰ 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 ਵੇ।
ਰਾਤੀ ਡੱਡੂ ਡਰਾਉਂਦੇ।
ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ, ਲੰਮੇ ਲੰਮੇ ਤੰਦ ਵੇ ਮੈਂ ਤੱਕੜੇ ਤੇ ਪਾਉਨੀ ਆਂ। ਤੱਕ ਤੱਕ ਰਾਹ ਸਾਰਾ ਦਿਨ ਮੈਂ ਲੰਘਾਉਨੀ ਆਂ, ਤੱਕ ਤੱਕ ਰਾਹ ਸਾਰਾ ਦਿਨ ਮੈਂ ਲੰਘਾਉਨੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ ਵੇ, ਤੂੰਬਾ ਵੱਜਦਾ ਜ਼ਾਲਮਾ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ, ਤੂੰਬਾ ਵੱਜਦਾ ਜ਼ਾਲਮਾ ਪਹਿਲਾਂ ਲੜੀਆਂ ਉੱਚੀ ਉੱਚੀ ਵੇ, ਫਿਰ ਹੋਈਆਂ ਗੁੱਤੋ ਗੁੱਤੀ ਵੇ।
ਵਿੱਚ ਵੇਹੜੇ।
ਲੜੀਆਂ ਉੱਚੀ ਉੱਚੀ ਵੇ, ਫਿਰ ਹੋਈਆਂ ਗੁੱਤੋ ਗੁੱਤੀ ਵੇ। ਮੈਂ ਮਾੜੀ ਤੇਰੀ ਮਾਂ ਨੁੱਤਰੀ, ਹੁਣ ਬੜਾ ਛੁਡਾਇਆ ਛੱਡਦੀ ਨੀ। ਛੁਡਾ ਲੈ ਬੇਬੇ ਤੋਂ ਹਾੜਾ, ਮੈਂ ਮੁੜ ਕੇ ਲੜਦੀ ਨੀ। ਛੁਡਾ ਲੈ ਬੇਬੇ ਤੋਂ ਹਾੜਾ, ਮੈਂ ਮੁੜ ਕੇ ਲੜਦੀ ਨੀ। ਛੁਡਾ ਲੈ ਬੇਬੇ ਤੋਂ ਹਾੜਾ,
ਮੈਂ ਮੁੜ ਕੇ ਲੜਦੀ ਨੀ।
ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਬੱਗਾ ਕਬੂਤਰ ਅੱਖੀਆਂ ਸ਼ਰਬਤੀ, ਵਿੱਚ ਕਜਲੇ ਦਾ ਡੋਰਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ, ਜੋੜਾ ਵੇ ਨਛੱਤਰਾ ਨੱਚਦਾ ਜੋੜਾ। ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਸੱਸ ਮੇਰੀ ਦੇ ਪੰਜ ਸੱਤ ਮੁੰਡੇ, ਲੰਮੀ ਰੇਲ ਬਣਾਵਾਂਗੇ, ਕੋਈ ਆਵੇਗਾ ਕੋਈ ਜਾਵੇਗਾ।
ਗੱਡੀਆਂ ਮੋਟਰਾਂ
ਪੀ ਪੀ ਪੀ, ਫਿਰ ਗੱਡੀਆਂ ਮੋਟਰਾਂ ਪਾ ਪਾ ਪਾ, ਫਿਰ ਗੱਡੀਆਂ ਮੋਟਰਾਂ ਪੀ ਪੀ ਪੀ, ਫਿਰ ਗੱਡੀਆਂ ਮੋਟਰਾਂ ਪਾ ਪਾ ਪਾ,
ਗੱਡੀਆਂ ਮੋਟਰਾਂ ਪੀ ਪੀ ਪੀ, ਫਿਰ ਗੱਡੀਆਂ ਮੋਟਰਾਂ।
ਜੋਗੀ ਆ ਵੀ ਗਿਆ, ਫੇਰਾ ਪਾ ਵੀ ਗਿਆ, ਜੋਗੀ ਆ ਵੀ ਗਿਆ, ਫੇਰਾ ਪਾ ਵੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਵੀ ਗਿਆ,
ਕੋਈ ਵੀ ਸ਼ੀਅਰ ਨਾਗ ਲੜਾ ਵੀ ਗਿਆ,
ਕੋਈ ਵੀ ਸ਼ੀਅਰ ਨਾਗ ਲੜਾ ਵੀ ਗਿਆ, ਕੋਈ ਵੀ ਸ਼ੀਅਰ ਨਾਗ ਲੜਾ ਵੀ ਗਿਆ। ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਤੀਆਂ ਦੇ ਵਿੱਚ ਨੱਚੀ ਜੱਟੀ ਨੱਚੀ ਲਲਕਾਰ ਕੇ, ਚੜ੍ਹਦੀ ਜਵਾਨੀ ਵਿੱਚ ਅੱਡੀ ਮਾਰ ਮਾਰ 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 ਕੇ। ਧਾਵੇ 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 ਰਾਹ ਪਟਿਆਲੇ ਦੇ, ਮੁੰਡਾ ਪੜ੍ਹਨ ਕਾਲਜ ਨੂੰ ਜਾਵੇ, ਰਾਹ ਵਿੱਚ ਕੁੜੀ ਟੱਕਰੀ, ਰਾਹ ਵਿੱਚ ਕੁੜੀ ਟੱਕਰੀ, ਮੁੰਡਾ ਦਿਲ ਦਾ ਹਾਲ ਸੁਣਾਵੇ ਨੀ। ਜਦ ਮੁੰਡਾ ਫੇਲ ਹੋ ਗਿਆ, ਜਦ ਮੁੰਡਾ ਫੇਲ ਹੋ ਗਿਆ, ਮੁੰਡਾ ਕੁੜੀ ਨੂੰ ਸੈਨਤਾਂ ਮਾਰੇ, ਫੇਲ ਕਰਾਤਾ ਨੀ, ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਨੀ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ, ਤੈਂ ਲੰਮੀਏ ਮੁਟਿਆਰੇ ਫੇਲ ਕਰਾਤਾ ਨੀ। ਰੋਟੀ ਲੈ ਕੇ ਗਈ ਸੀ ਮਰੂਦਾਂ ਵਾਲੇ ਬਾਗ ਮਾਂ, ਰੋਟੀ ਲੈ ਕੇ ਗਈ ਸੀ ਮਰੂਦਾਂ ਵਾਲੇ ਬਾਗ ਮਾਂ, ਛੰਨਾ ਮੇਰਾ ਰਹਿ ਗਿਆ ਮਰੂਦਾਂ ਵਾਲੇ ਬਾਗ ਮਾਂ, ਛੰਨਾ ਮੇਰਾ ਰਹਿ ਗਿਆ ਮਰੂਦਾਂ ਵਾਲੇ ਬਾਗ ਮਾਂ। ਸੱਸ ਵੀ ਲੜਦੀ, ਸਹੁਰਾ ਵੀ ਲੜਦਾ, ਮਾਹੀ ਮੇਰਾ ਲੜਦਾ ਬੰਦੂਕ ਤਾਣ ਤਾਣ ਕੇ, ਮਾਹੀ ਮੇਰਾ ਲੜਦਾ ਬੰਦੂਕ ਤਾਣ ਤਾਣ ਕੇ, ਮਾਹੀ ਮੇਰਾ ਲੜਦਾ ਬੰਦੂਕ ਤਾਣ ਤਾਣ ਕੇ, ਮਾਹੀ ਮੇਰਾ ਲੜਦਾ ਬੰਦੂਕ ਤਾਣ ਤਾਣ ਕੇ,
ਮਾਹੀ ਮੇਰਾ ਲੜਦਾ ਬੰਦੂਕ ਤਾਣ ਤਾਣ ਕੇ।
ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸੌਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਜਾ ਮੈਂ ਨੀ, ਜਾ ਮੈਂ ਨੀ, ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਜਾ ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਵੇ ਮੇਰੀ ਸ਼ੀਸ਼ਿਆਂ ਵਾਲੀ ਪੱਕੀ ਢੋਲਣਾ ਵੇ, ਮੈਂ ਵੀ ਰੀਝਾਂ ਨਾਲ ਸਾਂਭ ਸਾਂਭ ਰੱਖੀ ਢੋਲਣਾ ਵੇ। ਤੂੰ ਏ ਗੜਵਾ ਤੇ ਮੈਂ ਤੇਰੀ ਡੋਰ ਢੋਲਣਾ, ਪੱਖੀ ਝੱਲਾਂ ਤੇ ਛਣਕਣ ਬੋਰ ਢੋਲਣਾ ਵੇ, ਪੱਖੀ ਝੱਲਾਂ ਤੇ ਛਣਕਣ ਬੋਰ ਬੋਲਣਾ ਵੇ, ਪੱਖੀ ਝੱਲਾਂ ਤੇ ਛਣਕਣ ਬੋਰ ਢੋਲਣਾ। ਡੱਬੀਆਂ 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 ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਮਾਰ ਹੁਲਾਰਾ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ, ਪੀਂਘਾਂ ਝੂਟਦੀ ਨੂੰ ਨਜ਼ਰਾਂ ਲੱਗੀਆਂ ਵੇ। ਉੱਚੀ ਪਿੱਪਲੀ ਘੁੱਗੀਆਂ ਦਾ ਜੋੜਾ, ਉੱਚੀ ਪਿੱਪਲੀ ਘੁੱਗੀਆਂ ਦਾ ਜੋੜਾ, ਘੁੱਗੀਆਂ ਕਰਦੀਆਂ ਕੂਣੀ ਕੂ, ਘੁੱਗੀਆਂ ਕਰਦੀਆਂ ਕੂਣੀ ਕੂ। ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ, ਤੂੰ ਮੇਰੀ ਨਣਦੇ ਬੜੀ ਮਜਾਜਣ ਤੂੰ ਨੀ ਤੂੰ। ਨੀ ਸੁਣ ਲਓ, ਨੀ ਸੁਣ ਲਓ ਮੇਰੀ ਸੱਸ ਦੀਆਂ ਕਰਤੂਤਾਂ।
ਕਿਹੜੀਆਂ ਕਰਤੂਤਾਂ?
ਨੀ ਸੁਣ ਲਓ, ਨੀ ਸੁਣ ਲਓ ਮੇਰੀ ਸੱਸ ਦੀਆਂ ਕਰਤੂਤਾਂ।
ਨੀ ਕਿਹੜੀਆਂ ਕਰਤੂਤਾਂ?
ਨੀ ਜਦ ਆਏ ਮੈਂ
ਮੈਨੂੰ ਬੜਾ ਹੀ ਕੁੱਟਿਆ। ਮਰ ਗਈ ਮੇਰੀ ਸੱਸ, ਮੈਨੂੰ ਕਹਿੰਦਾ ਵੈਣ ਪਾ।
ਨੀ ਵੈਣ ਤੇ ਮੈਂ ਬੜਾ ਹੀ ਸੋਹਣਾ ਪਾਇਆ।
ਕਿਹੜਾ ਵੈਣ ਪਾਇਆ?
ਅੱਜ ਦੀ ਮੇਰੀ ਚੁਗਲ ਬਟੇਰ, ਮਰ ਗਈ ਨੀ ਮੇਰੀ ਚੁਗਲ ਬਟੇਰ, ਮੰਜਾ ਖਾਲੀ ਕਰ ਗਈ ਨੀ ਮੇਰੀ ਚੁਗਲ ਬਟੇਰ, ਮੰਜਾ ਖਾਲੀ ਕਰ ਗਈ ਨੀ ਮੇਰੀ ਚੁਗਲ ਬਟੇਰ।
ਮਰ ਗਈ ਨੀ
ਨੀ ਉਹ ਕਦੇ ਉਹਨਾਂ ਨੇ ਮੈਨੂੰ ਫੇਰ ਬੜਾ ਹੀ ਕੁੱਟਿਆ।
ਜਦੋਂ ਲੱਗੇ ਬੁੜੀ ਨੂੰ ਨਵਾਉਣ, ਮੈਨੂੰ ਕਹਿੰਦਾ ਵੈਣ ਪਾ।
ਨੀ ਫੇਰ ਤੂੰ ਕਿਹੜਾ ਵੈਣ ਪਾਇਆ?
ਤੇ ਮੈਂ ਬੜਾ ਹੀ ਸੋਹਣਾ ਪਾਇਆ।
ਨੀ ਕਿਹੜਾ ਪਾਇਆ?
ਅੱਜ
ਦਿਨ ਚੜ੍ਹਿਆ ਨੀ, ਅੱਜ ਦਿਨ ਚੜ੍ਹਿਆ, ਕੋਈ ਨਾ ਵੇ ਕਰਮਾਂ ਵਾਲਾ ਨੀ, ਅੱਜ ਦਿਨ ਚੜ੍ਹਿਆ ਨੀ, ਅੱਜ ਦਿਨ ਚੜ੍ਹਿਆ, ਕੋਈ ਨਾ ਵੇ ਕਰਮਾਂ ਵਾਲਾ ਨੀ, ਅੱਜ ਦਿਨ ਚੜ੍ਹਿਆ ਨੀ, ਅੱਜ ਦਿਨ ਚੜ੍ਹਿਆ।
ਨੀ ਉਹਨੇ ਮੈਨੂੰ ਫੇਰ ਬੜਾ ਹੀ ਕੁੱਟਿਆ। ਜਦੋਂ ਲੱਗੇ ਬੁੜੀ ਨੂੰ ਸਿਵਿਆਂ 'ਚ ਫੂਕਣ, ਮੈਨੂੰ ਕਹਿੰਦਾ ਵੈਣ ਪਾ।
ਲੋਈ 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 ਕੁੜੀਓ, ਨੀ ਮੈਂ ਅੱਜ, ਨੀ ਮੈਂ ਅੱਜ, ਨੀ ਮੈਂ ਅੱਜ ਘਰ ਵਾਲੀ ਹੋਈ ਕੁੜੀਓ, ਨੀ ਮੈਂ ਅੱਜ ਘਰ ਵਾਲੀ ਹੋਈ ਕੁੜੀਓ, ਨੀ ਮੈਂ ਅੱਜ ਘਰ ਵਾਲੀ ਹੋਈ ਕੁੜੀਓ। ਸੌਣ ਮਹੀਨਾ ਦਿਨ ਤੀਆਂ ਦੇ, ਸੌਣ ਮਹੀਨਾ ਦਿਨ ਤੀਆਂ ਦੇ, ਉੱਤੋਂ ਬੱਦਲ ਛਾਏ ਨੀ, ਦੂਰੀਆਂ ਹੋ ਹੋ ਕੁੜੀਆਂ ਨੱਚਣ, ਦੂਰੀਆਂ ਹੋ ਹੋ ਕੁੜੀਆਂ ਨੱਚਣ, ਦੇਖ ਕਟਾਸ਼ਾ ਛਾਏ, ਹੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, ਹੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, ਹੂਟਾ ਦੇ ਦਿਓ ਨੀ ਮੇਰਾ ਲੱਕ ਹੁਲਾਰੇ ਖਾਏ, ਹੂਟਾ ਦੇ ਦਿਓ ਨੀ ਮੇਰਾ ਲੱਕ। ਜ਼ੋਰ ਲੱਗੀਆਂ ਤੀਆਂ, ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ ਵੇ, ਕੰਨਾਂ ਦੇ ਵਿੱਚ ਪਿੱਪਲ ਬੰਦੀਆਂ, ਕੰਨਾਂ ਦੇ ਵਿੱਚ ਪਿੱਪਲ ਬੰਦੀਆਂ, ਬਾਹੀਂ ਚੂੜਾ ਛਣਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ ਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ ਕੇ, ਗਿੱਧਾ ਜੱਟੀਆਂ ਦਾ ਵੇਖ ਸ਼ੌਕੀਨਾ ਖੜ ਕੇ, ਗਿੱਧਾ ਜੱਟੀਆਂ। ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਨੱਚ ਅੜੀਏ, ਬੋਲੀ ਚੱਕ ਅੜੀਏ, ਨੀ ਤੂੰ ਅੱਗ ਦੇ ਪੰਘੂੜੇ ਵਾਂਗੂ ਮੱਚ ਅੜੀਏ, ਨੀ ਤੂੰ ਅੱਗ ਦੇ ਪੰਘੂੜੇ ਵਾਂਗੂ ਮੱਚ ਅੜੀਏ।
ਯਾਰ ਨੱਚਦੀ, ਸੋਹਣੀ ਪਾਰ ਨੱਚਦੀ, ਆਇਆ ਸੌਣ ਦਾ ਮਹੀਨਾ ਮੁਟਿਆਰ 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 ਨੱਚਦੀ। ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ, ਗਿੱਧੇ ਵਿੱਚ ਜਦ ਮੈਂ ਨੱਚਾਂ ਸੂਰਜ ਵੀ ਮੱਥਾ ਟੇਕਦਾ। ਲੁਧਿਆਣੇ ਜੱਟੀ ਨੱਚੇ, ਬੱਲੇ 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 ਬੱਲੇ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ। ਜੱਟੀ ਨੱਚੇ, ਪਟਿਆਲਾ ਖੜ ਖੜ ਵੇਖਦਾ।